ਸਤਿ ਸ੍ਰੀ ਅਕਾਲ ਬਾਈ ਸਾਰੇ ਦੋਸਤਾਂ ਨੂੰ। ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਵੀ 60 ਦਿਨ ਤੋਂ ਬਾਅਦ ਝੋਨੇ ਦੀ ਆਪਾਂ ਦੇਖਭਾਲ ਕਿਵੇਂ ਕਰਨੀ ਆ, ਕਿਵੇਂ ਆਪਾਂ ਚੰਗੇ ਮੈਨੇਜਮੈਂਟ ਨਾਲ 4 ਤੋਂ 5 ਮਣ ਝਾੜ ਵਧਾ ਸਕਦੇ ਹਾਂ, ਜੋ ਕਿ ਆਪਾਂ ਵਧਾ ਸਕਦੇ ਹਾਂ। ਐਵੇਂ ਆਪਾਂ ਲੋਕਾਂ ਵਾਂਗ ਗੱਲਾਂ ਨਹੀਂ ਕਰਦੇ ਵੀ 5 ਕੁਇੰਟਲ ਝਾੜ ਵੱਧ ਜੂ, 60 7 ਕੁਇੰਟਲ ਝਾੜ ਵੱਧ ਜੂ, ਉਹਦਾ ਕੋਈ ਫਾਇਦਾ ਨਹੀਂ। ਇਸ ਟਾਈਮ 'ਤੇ ਹੁਣ ਜਿਵੇਂ ਕਿ ਪ੍ਰੀ ਬੂਟਿੰਗ ਸਟੇਜ ਚੱਲ ਰਹੀ, ਜਦੋਂ ਝੋਨੇ ਦੇ ਵਿੱਚ ਛੋਟੀ ਜਿਹੀ ਬੱਲੀ ਬਣਦੀ ਉਹ ਪ੍ਰੀ ਬੂਟਿੰਗ, ਫਿਰ ਪੈਪ 'ਚ ਬੱਲੀ ਬਣਦੀ ਉਹ ਬੂਟਿੰਗ ਸਟੇਜ ਹੈ, ਜਦੋਂ ਬੱਲੀ ਬਾਹਰ ਆਉਂਦੀ ਹੈ ਉਹ ਹੈਡਿੰਗ ਸਟੇਜ ਹੈ। ਆਪਾਂ ਇਸ ਸਟੇਜ ਦੇ ਉੱਪਰ ਝੋਨੇ ਦਾ ਝਾੜ ਕੁਝ ਹੱਦ ਤੱਕ ਵਧਾ ਸਕਦੇ ਹਾਂ। ਇਸ ਟਾਈਮ 'ਤੇ ਝੋਨੇ ਨੂੰ ਲਗਭਗ ਸਾਰੇ ਮਾਈਕਰੋ ਅਤੇ ਮੈਕਰੋ, ਛੋਟੇ ਅਤੇ ਵੱਡੇ ਤੱਤਾਂ ਦੀ ਥੋੜ੍ਹੀ ਥੋੜ੍ਹੀ ਮਾਤਰਾ ਵਿੱਚ ਤੱਤ ਜ਼ਰੂਰੀ ਚਾਹੀਦੇ ਹੁੰਦੇ ਆ। ਝੋਨੇ ਦੇ ਦਾਣੇ ਵਜ਼ਨਦਾਰ ਅਤੇ ਚਮਕਦਾਰ ਵਧਾਉਣ ਲਈ ਸਭ ਤੋਂ ਜ਼ਰੂਰੀ ਇਸ ਟਾਈਮ ਫਾਸਫੋਰਸ ਤੱਤ ਆ, ਜਿਹਦੀ ਪੂਰਤੀ ਲਗਭਗ ਆਪਾਂ ਕੀ ਕਰ ਸਕਦੇ ਹਾਂ ਵੀ 0 52 34 ਲੈ ਸਕਦੇ ਹਾਂ। ਨਾਲ ਉਹਦੇ 1 ਕਿਲੋ ਯੂਰੀਆ, ਨਾਲ 50 ਗ੍ਰਾਮ ਚਿਲੇਟਡ ਜ਼ਿੰਕ ਦੀ ਵਰਤੋਂ ਕਰਕੇ ਲਗਭਗ 125 ਤੋਂ 150 ਲੀਟਰ ਪਾਣੀ ਨਾਲ ਸਪਰੇਅ ਕਰੋ, ਜਿਹਦਾ ਆਪਾਂ ਨੂੰ ਫਾਇਦਾ ਮਿਲੇਗਾ। ਜੇ ਇਸ ਤੋਂ ਵੀ ਆਪਾਂ ਚੰਗੀ ਚੀਜ਼ ਕਰਨੀ ਚਾਹੁੰਦੇ ਹਾਂ ਤਾਂ ਇੱਕ ਪ੍ਰੋਡਕਟ ਆਉਂਦਾ ਡਿਵੈਨ ਮਿਲ ਦੇ ਨਾਂ 'ਤੇ, ਉਹਦੇ ਵਿੱਚ ਸਾਰੇ ਮਾਈਕਰੋ ਅਤੇ ਮਾਈਕਰੋ ਨਿਊਟਰੀਐਂਟ ਮੌਜੂਦ ਹੁੰਦੇ ਆ, ਬੋਰਨ ਅਤੇ ਜ਼ਿੰਕ ਵੀ ਉਹਦੇ ਵਿੱਚ ਐਡ ਹੁੰਦੀ ਆ। ਉਸ ਦੀ ਸਪਰੇਅ ਕਰਕੇ ਆਪਾਂ ਝੋਨੇ ਨੂੰ ਲਗਭਗ ਫੈਰਸ, ਮੈਗਨੀਸ਼ੀਅਮ, ਪੋਟਾਸ਼ ਸਾਰੇ ਤੱਤ ਉਪਲਬਧ ਕਰਾ ਸਕਦੇ ਹਾਂ, ਜਿਹਦਾ ਵੀ ਵਧੀਆ ਫਾਇਦਾ ਮਿਲੇਗਾ। ਇਸ ਤੋਂ ਇਲਾਵਾ ਬਾਜ਼ਾਰ ਵਿੱਚ ਜਿਵੇਂ ਲਿਕੁਇਡ ਪੋਟਾਸ਼, ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟ ਮਿਲ ਸਕਦੇ ਆ। ਬੋਰਨ ਅਤੇ ਪੋਟਾਸ਼ ਦਾ ਕੰਮ ਹੁੰਦਾ ਫਲਾਵਰਿੰਗ 'ਚ ਅਤੇ ਦੋਧਾ ਭਰਨ ਵੇਲੇ ਜੋ।